ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਨਿਊਜ਼ੀਲੈਂਡ ਦੀ ਟੀਮ ਨੇ ਆਕਲੈਂਡ 'ਚ ਇਤਿਹਾਸਕ ਜਿੱਤ ਦਰਜ ਕੀਤੀ। ਇਸ ਜਿੱਤ ਦੇ ਨਾਲ ਕੀਵੀ ਟੀਮ ਨੇ ਪਹਿਲੀ ਵਾਰ ਕ੍ਰਿਕਟ ਵਿਸ਼ਵ ਕੱਪ ਦੇ ਫਾਈਨਲ 'ਚ ਥਾਂ ਬਣਾ ਲਈ ਹੈ। ਨਿਊਜ਼ੀਲੈਂਡ ਨੇ ਬੇਹੱਦ ਰੋਮਾਂਚਕ ਸੈਮੀਫਾਈਨਲ 'ਚ ਦੱਖਣੀ ਅਫਰੀਕਾ ਨੂੰ ਚਾਰ ਵਿਕਟਾਂ ਨਾਲ ਮਾਤ ਦਿੱਤੀ। ਕੀਵੀਆਂ ਨੇ ਇੱਕ ਗੇਂਦ ਬਾਕੀ ਰਹਿੰਦਿਆਂ ਮੈਚ ਆਪਣੇ ਖਾਤੇ 'ਚ ਪਾਇਆ। ਨਿਊਜ਼ੀਲੈਂਡ ਨੂੰ ਆਖਰੀ ਦੋ ਗੇਂਦਾਂ ਤੇ ਜਿੱਤ ਲਈ ਪੰਜ ਦੌੜਾਂ ਦੀ ਲੋੜ ਸੀ, ਜਦ ਐਲੀਅਟ ਨੇ ਸਟੇਨ ਦੀ ਗੇਂਦ ਤੇ ਛੱਕਾ ਠੋਕ ਮੁਕਾਬਲਾ ਜਿੱਤ ਲਿਆ। ਆਕਲੈਂਡ ਦੇ ਵਿਸ਼ਵ ਕੱਪ ਸੈਮੀਫਾਈਨਲ 'ਚ ਨਿਊਜ਼ੀਲੈਂਡ ਨੂੰ ਜਿੱਤ ਲਈ ਦੋ ਸੌ ਅਠਾਨਵੇਂ ਦੌੜਾਂ ਦਾ ਟੀਚਾ ਮਿਲਿਆ। ਮੀਂਹ ਨਾਲ ਪ੍ਰਭਾਵਿਤ ਮੁਕਾਬਲੇ 'ਚ ਨਿਊਜ਼ੀਲੈਂਡ ਨੂੰ ਜਿੱਤ ਲਈ ਸਿਰਫ ਤਰਤਾਲੀ ਓਵਰ ਹੀ ਮਿਲੇ। ਦੱਖਣੀ ਅਫਰੀਕਾ ਦੀ ਟੀਮ ਨੇ ਤਰਤਾਲੀ ਓਵਰਾਂ 'ਚ ਦੋ ਸੌ ਇਕਿਆਸੀ ਦੌੜਾਂ ਦਾ ਸਕੋਰ ਖੜ੍ਹਾ ਕੀਤਾ ਸੀ। ਫਿਰ ਡਕਵਰਥ ਲੂਇਸ ਮੈਥਡ ਦੇ ਆਧਾਰ ਤੇ ਕੀਵੀ ਟੀਮ ਨੂੰ ਜਿੱਤ ਲਈ ਦੋ ਸੌ ਅਠਾਨਵੇਂ ਦੌੜਾਂ ਦਾ ਟੀਚਾ ਮਿਲਿਆ। ਨਿਊਜ਼ੀਲੈਂਡ ਦੀ ਟੀਮ ਨੇ ਇਹ ਟੀਚਾ ਬਿਆਲੀ ਪੁਆਇੰਟ ਪੰਜ ਓਵਰਾਂ 'ਚ ਪਾਰ ਕਰ ਲਿਆ। ਨਿਊਜ਼ੀਲੈਂਡ ਦੀ ਜਿੱਤ ਦੇ ਹੀਰੋ ਬਣੇ ਗ੍ਰਾਂਟ ਐਲੀਅਟ ਅਤੇ ਕਪਤਾਨ ਬ੍ਰੈਂਡਨ ਮੈਕਲਮ। ਐਲੀਅਟ ਨੇ ਤਿਹੱਤਰ ਗੇਂਦਾਂ ਤੇ ਚੁਰਾਸੀ ਦੌੜਾਂ ਦੀ ਨਾਬਾਦ ਪਾਰੀ ਖੇਡੀ। ਦੂਜੇ ਪਾਸੇ ਮੈਕਲਮ ਨੇ ਛੱਬੀ ਗੇਂਦਾਂ ਤੇ ਉਣਾਹਠ ਰਨ ਠੋਕੇ। ਇਸ ਮੈਚ 'ਚ ਦੱਖਣੀ ਅਫਰੀਕਾ ਦੀ ਟੀਮ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ। ਪਹਿਲੇ ਤਿੰਨ ਓਵਰਾਂ ਦੀ ਖੇਡ ਦੌਰਾਨ ਆਮਲਾ ਤੇ ਡਿਕੌਕ ਨੇ ਕੁਝ ਚੰਗੇ ਸ਼ਾਟ ਖੇਡੇ, ਪਰ ਜਲਦੀ ਹੀ ਟ੍ਰੈਂਟ ਬੋਲਟ ਦੀਆਂ ਸਵਿੰਗ ਹੁੰਦੀਆਂ ਗੇਂਦਾਂ ਤੇ ਸਲਾਮੀ ਜੋੜੀ ਨੂੰ ਪਵੇਲੀਅਨ ਦਾ ਰਾਹ ਵਿਖਾ ਦਿੱਤਾ। ਦੱਖਣੀ ਅਫਰੀਕਾ ਨੂੰ ਇਕੱਤੀ ਦੌੜਾਂ ਦੇ ਸਕੋਰ ਤੇ ਦੋ ਝਟਕੇ ਲੱਗ ਚੁੱਕੇ ਸਨ। ਫਿਰ ਡੁਪਲੇਸੀ ਅਤੇ ਰਿਲੀ ਰੋਸੋ ਨੇ ਮਿਲ ਕੇ ਅਫਰੀਕੀ ਪਾਰੀ ਨੂੰ ਸੰਭਾਲਿਆ। ਦੋਨਾਂ ਨੇ ਮਿਲ ਕੇ ਤੀਜੇ Wicket ਲਈ ਤਿਰਾਸੀ ਦੌੜਾਂ ਜੋੜੀਆਂ। ਫਿਰ ਰੋਸੋ ਆਪਣਾ Wicket ਗਵਾ ਬੈਠੇ ਅਤੇ ਮੈਦਾਨ ਤੇ ਪਹੁੰਚ ਗਏ ਏਬੀ ਡਿਵਿਲੀਅਰਸ। ਡੁਪਲੇਸੀ ਅਤੇ ਡਿਵਿਲੀਅਰਸ ਨੇ ਮਿਲ ਕੇ ਤੇਜ਼ੀ ਨਾਲ ਸਕੋਰ ਨੂੰ ਅੱਗੇ ਵਧਾਇਆ। ਡਿਵਿਲੀਅਰਸ ਨੇ ਤਾਬੜਤੋੜ ਬੱਲੇਬਾਜ਼ੀ ਕਰਦਿਆਂ ਬੱਤੀ ਗੇਂਦਾਂ ਤੇ ਆਪਣਾ ਅਰਧ ਸੈਂਕੜਾ ਪੂਰਾ ਕੀਤਾ। ਫਿਰ ਜਦ ਮੀਂਹ ਤੋਂ ਬਾਅਦ ਮੈਚ ਸ਼ੁਰੂ ਹੋਇਆ ਤਾਂ ਡੁਪਲੇਸੀ ਬਿਆਸੀ ਦੌੜਾਂ ਬਣਾ ਕੇ ਆਪਣਾ Wicket ਗਵਾ ਬੈਠੇ, ਪਰ ਫਿਰ ਡੇਵਿਡ ਮਿਲਰ ਨੇ ਅਠਾਰਾਂ ਗੇਂਦਾਂ ਤੇ ਉਣੰਜਾ ਦੌੜਾਂ ਦੀ ਪਾਰੀ ਖੇਡੀ ਅਤੇ ਡਿਵਿਲੀਅਰਸ ਨੇ ਪੰਤਾਲੀ ਗੇਂਦਾਂ ਤੇ ਪੈਂਹਠ ਦੌੜਾਂ ਦੀ ਨਾਬਾਦ ਪਾਰੀ ਖੇਡ ਅਫਰੀਕੀ ਟੀਮ ਨੂੰ ਦੋ ਸੌ ਇਕਿਆਸੀ ਦੌੜਾਂ ਦੇ ਸਕੋਰ ਤੱਕ ਪਹੁੰਚਾ ਦਿੱਤਾ। ਨਿਊਜ਼ੀਲੈਂਡ ਦੀ ਪਾਰੀ ਦੀ ਸ਼ੁਰੂਆਤ ਬੇਹੱਦ ਦਮਦਾਰ ਰਹੀ ਅਤੇ ਅੰਤ 'ਚ ਐਲੀਅਟ ਦੇ ਚੌਕੇ ਛੱਕਿਆਂ ਨੇ ਮੈਚ ਨਿਊਜ਼ੀਲੈਂਡ ਦੀ ਝੋਲੀ 'ਚ ਪਾ ਦਿੱਤਾ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.